ਤੁਹਾਡੇ ਜ਼ਿਹਨ ਦੇ ਅੰਦਰ ਕਦੀ ਇਹ ਗੱਲ ਆਈ ਹੈ ਜਾਂ ਤੁਹਾਨੂੰ ਉਤੇਜਿਤ ਹੋਏ ਹੋ ਇਸ ਮਾਮਲੇ ਬਾਰੇ ਵੀ ਯਾਰ ਥੀਏਟਰ ਤੋਂ ਕੁਝ ਸ਼ੁਰੂ ਕੀਤਾ ਜਾਵੇ ਦੁਬਾਰਾ ਫਿਰ, ਜਿਵੇਂ ਰਾਣਾ ਰਣਬੀਰ ਨੇ ਇੱਕ ਉਦਾਹਰਨ ਸਥਾਪਿਤ ਕੀਤੀ ਹੈ ਕਿ ਦੋ ਜਣਿਆਂ ਨੇ ਇੰਨਾ ਵੱਡਾ ਸ਼ੋਅ ਮਾਸਟਰ ਜੀ ਕਰਨਾ ਔਰ ਉਹਨੂੰ ਵਰਲਡ ਵਾਈਡ ਕਰਨਾ, ਤੁਹਾਡੇ ਜ਼ਿਹਨ ਦੇ ਅੰਦਰ ਵੀ ਕਦੀ ਇਸ ਤਰ੍ਹਾਂ, ਕਿਉਂਕਿ ਤੁਸੀਂ ਕਿਹਾ ਕਿ ਮੈਂ ਨਾਨ ਕਮਰਸ਼ੀਅਲ ਹਾਂ, ਇੰਨਾ ਕਮਰਸ਼ੀਅਲ ਮੈਂ ਹੈ ਨਹੀਂ, ਤੁਹਾਨੂੰ ਲੱਗਦਾ ਕਿ ਇਸ ਤਰ੍ਹਾਂ ਦੀ ਹੁਣ ਪਹਿਲ ਕਦਮੀ ਕਰਨ ਦੀ ਲੋੜ ਹੈ?
ਬਿਲਕੁਲ ਭਾਜੀ, ਕਰ ਰਹੇ ਹਾਂ ਅਸੀਂ। ਕਾਫੀ ਸਕ੍ਰਿਪਟਾਂ ਲਿਖਾਈਆਂ ਵੀ, ਕੁਝ ਪਲੇ ਅਸੀਂ ਕੀਤੇ ਵੀ।
ਹੂੰ
ਉਸ ਲੈਵਲ ਤੇ ਨਹੀਂ ਕਰ ਸਕੇ ਰਾਣੇ ਵਾਲੇ ਲੈਵਲ ਤੇ। ਰਾਣੇ ਕੋਲ ਬਹੁਤ ਚੰਗਾ ਸਮਾਂ ਰਾਣੇ ਨੇ ਕੱਢਿਆ ਕਿ ਜਦੋਂ ਰਾਣਾ ਸ਼ਿਫਟ ਹੋਇਆ ਬਾਹਰ ਤਾਂ ਰਾਣੇ ਨੇ ਇੱਕ ਚੰਗਾ ਸਮਾਂ ਸੀਗਾ ਉਹਦੇ ਕੋਲ, ਉਹਨੇ ਉਸ ਸਮੇਂ ਦਾ ਸਦਉਪਯੋਗ ਕੀਤਾ, ਉਹਨੂੰ ਯੂਟੀਲਾਈਜ਼ ਠੀਕ ਕੀਤਾ ਕਿ ਮੈਂ ਇਸ ਤਰੀਕੇ ਨਾਲ ਵੀ ਆਪਣੀ ਗੱਲ ਰੱਖ ਸਕਦਾ। ਉਹ ਫਿਲਮਾਂ 'ਚ ਵੀ ਆਪਣੀ ਗੱਲ ਰੱਖਦਾ ਸੀਗਾ। ਉਹਨੇ ਚੰਗੀਆਂ ਫਿਲਮਾਂ ਜਿਹੜੀਆਂ ਅਸੀਸ ਵਰਗੀਆਂ ਫਿਲਮਾਂ ਵੀ ਦਿੱਤੀਆਂ ਸਾਨੂੰ। ਸੋ ਮੈਨੂੰ ਉਹਨਾਂ ਦੇ ਨਾਲ
ਔਰ ਉਹਨੇ ਇਹ ਵੀ ਸਾਬਤ ਕੀਤਾ ਰਾਣੇ ਨੇ ਕਿ ਸ਼ਾਇਦ ਫਿਲਮਾਂ ਤੋਂ ਬਿਨਾਂ ਜਿਹੜਾ ਅਦਾਕਾਰ, ਜਿਹਨੂੰ ਅਦਾਕਾਰੀ ਆਉਂਦੀ ਹੈ, ਉਹ ਫਿਲਮਾਂ ਤੋਂ ਬਿਨਾਂ ਵੀ ਜ਼ਿੰਦਾ ਰਹਿ ਸਕਦਾ।
ਮੈਂ ਉਹੀ ਗੱਲ ਕਹਿਣਾ ਨਾ, ਤੁਹਾਡੇ ਕੋਲ ਜਿਹੜੀ ਗੱਲ ਹੈ ਕਹਿਣ ਨੂੰ, ਸਿਰਫ ਇੰਨਾ ਹੀ ਫਰਕ ਅਸੀਂ ਸੋਚਦੇ ਹਾਂ ਵੀ ਜਿਹੜਾ ਜਿਹੜੀ ਫਿਲਮ ਹੈ ਨਾ, ਉਹ ਜਿਹੜਾ ਤੁਸੀਂ ਜਿਹੜੀ ਗੱਲ ਕਹਿਣੀ ਚਾਹੁੰਦੇ ਹੋ ਉਹਦਾ ਮੈਸੇਜ ਦੂਰ ਤੱਕ ਸਪਰੈਡ ਹੁੰਦਾ।
ਹੂੰ ਹੂੰ
ਪਰ ਸਿਨੇਮਾ ਜਿਹੜੀ ਚੀਜ਼ ਆਪਾਂ ਪਹਿਲਾਂ ਵੀ ਕਹਿ ਕੇ ਹਟੇ ਹਾਂ, ਸਿਨੇਮਾ ਤਾਂ ਇੱਕ ਅਸਲੀ ਰਿਐਕਟ ਹੈ ਨਾ। ਤੁਹਾਨੂੰ ਪਹਿਲੇ ਸ਼ੋਅ 'ਚ ਹੀ ਪਤਾ ਲੱਗ ਜਾਂਦਾ, ਰਾਣਾ ਨਾਟਕ ਕਰਦਾ, ਪਹਿਲੇ ਸ਼ੋਅ 'ਚ ਉਹਨੂੰ ਪਤਾ ਲੱਗ ਜਾਂਦਾ ਵੀ ਲੋਕ ਰਿਐਕਸ਼ਨ ਕੀ ਹੈ। ਉਹ ਕਹਿੰਦਾ ਆਹ ਗੱਲ ਤੇ ਲੋਕਾਂ ਦਾ ਰਿਐਕਟ ਨਹੀਂ ਹੈਗਾ, ਇਹਨੂੰ ਗੱਲ ਨੂੰ ਕੱਟ ਦਿਓ ਯਾਰ।
ਔਰ ਉਹ ਲਾਈਵ ਹੈ, ਮੌਕੇ ਤੇ ਪਤਾ ਲੱਗ ਜਾਣਾ, ਤੁਹਾਡੇ ਮੋਰਾਲ ਤੇ ਵੀ ਡਿਪੈਂਡ ਕਰਦਾ।
ਉਹ ਲਾਈਵ ਹੈ, ਮੈਂ ਉਦੋਂ ਹੀ ਮੈਂ ਕਹਿੰਦਾ ਉਹੀ ਕਹਿੰਦਾ ਤੁਹਾਨੂੰ ਨਾਲੇ ਦੱਸ ਦੇਣਾ ਉਹਨੇ ਵੀ ਕੀ ਹੈ।
ਹਾਂ
ਉਹ ਕਹਿੰਦਾ ਇਸ ਗੱਲ ਤੇ ਰਿਸਪੌਂਸ ਦਿੱਤਾ ਵੀ ਰਾਜਵੀਰ ਆਹ ਰਿਸਪੌਂਸ ਠੀਕ ਹੈ, ਆਪਾਂ ਨੇ ਇਸ ਗੱਲ ਤੇ ਧਿਆਨ ਦੇਣਾ, ਆਪਾਂ ਨੂੰ ਇਹੋ ਜਿਹੀਆਂ ਚਾਰ ਗੱਲਾਂ ਹੋਰ ਪਾਉਣੀਆਂ ਚਾਹੀਦੀਆਂ ਨਾਟਕ 'ਚ।
ਹੂੰ
ਸੋ ਇਸ ਗੱਲ ਕਰਕੇ ਇਹਨੂੰ ਜਿੰਦਾ ਥੀਏਟਰ ਕਿਹਾ ਗਿਆ।
ਸਿਨੇਮਾ ਜੰਗ ਜੀ ਦਾ ਮੈਦਾਨ ਵੀ ਬਣ ਗਿਆ ਕਈ ਵਾਰ, ਇਸ ਦਾ ਇਸ ਤਰ੍ਹਾਂ ਵੀ ਲੱਗਦਾ ਹੈ। ਡਾਇਰੈਕਟਰਾਂ ਪ੍ਰੋਡਿਊਸਰਾਂ ਦੇ ਵਿੱਚ ਤਾਂ ਜਿੱਥੇ ਆਪਸ ਦੇ ਵਿੱਚ ਖਾਨਾ ਜੰਗੀ ਹੈ ਹੀ ਹੈ, ਖਿੱਚੋਤਾਣ ਹੈ, ਚਲੋ ਚੱਲਦੀ ਰਹਿੰਦੀ ਹੈ, ਬਟ ਮੈਂ ਦੇਖਿਆ ਆਰਟਿਸਟਾਂ ਦੇ ਵੀ ਗਰੁੱਪ ਬਣ ਗਏ ਕਿ ਡਾਇਰੈਕਟਰਸ ਨੇ ਤੈਅ ਕਰ ਲਿਆ ਕਿ ਆਹ ਬੰਦੇ ਪੈਰਲਲ ਰੱਖਣੇ ਆ, ਇੱਕ ਨੇ ਤੈਅ ਕਰ ਲਿਆ ਆਹੀ ਰੱਖਣੇ ਆ। ਇਹ ਵਰਤਾਰਾ ਕਿਉਂ ਹੋ ਰਿਹਾ, ਇਹਦੀ ਵਜ੍ਹਾ ਕੀ ਹੈ?
ਸਰ ਦੇਖੋ, ਕੰਮ ਤਾਂ ਇਹ ਸ਼ੁਰੂ ਠੀਕ ਤਰੀਕੇ ਨਾਲ ਹੋਇਆ ਸੀ। ਕੰਮ ਤਾਂ ਐਂ ਸ਼ੁਰੂ ਹੋਇਆ ਸੀਗਾ ਇਹ ਵੀ ਮੈਂ ਤੁਹਾਡੇ ਨਾਲ ਸੋਢੀ ਸਾਹਿਬ ਕੰਫਰਟੇਬਲ ਹਾਂ।
ਹੂੰ
ਸੋਢੀ ਸਾਹਿਬ ਡਾਇਰੈਕਟਰ ਨੇ ਤੇ ਉਹਨਾਂ ਨੂੰ ਪਤਾ ਹੈ ਕਿ ਐਸ ਐਕਟਰ ਦੀ ਇੰਨੀ ਕੁ ਰੇਂਜ ਹੈ, ਮੈਂ ਤੋਂ ਇੰਨਾ ਕੰਮ ਲੈ ਸਕਦਾ, ਮੈਂ ਇਹਨੂੰ ਇੰਨਾ ਯੂਟੀਲਾਈਜ਼ ਕਰ ਸਕਦਾ। ਸੋ ਕੰਮ ਤਾਂ ਉੱਥੋਂ ਸ਼ੁਰੂ ਹੋਇਆ ਹੈ। ਹੁਣ ਜਿਹੜਾ ਬੰਦਾ ਕਹਾਣੀ ਲਿਖਦਾ ਹੈ, ਜਿਹੜਾ ਬੰਦਾ ਮੇਕਰ ਹੈ, ਬਣਾਉਣਾ ਚਾਹੁੰਦਾ ਹੈ, ਉਹਨੂੰ ਲੱਗਦਾ ਹੈ ਵੀ ਅੱਜ ਅੱਜ ਜਿਹੜੀ ਸਭ ਤੋਂ ਵੱਡੀ ਸਿਨੇਮੇ 'ਚ ਗੱਲ ਹੁੰਦੀ ਨਾ ਜੀ, ਉਹ ਹੁੰਦੀ ਕਿ ਫਿਲਮ ਪੂਰੀ ਕਿਵੇਂ ਕਰਨੀ ਹੈ।
ਹੂੰ
ਉਹਨੂੰ ਲੱਗਦਾ ਹੈ ਕਿ ਜੇ ਮੇਰਾ ਐਕਟਰ ਐਕਟਿੰਗ 'ਚ ਉੱਨੀ ਹੋਵੇ ਪਰ ਐਜ਼ ਏ ਪਰਸਨ ਉਹ ਇੱਕੀ ਚਾਹੀਦਾ ਮੈਨੂੰ, ਤਾਂ ਕਿ ਮੈਨੂੰ ਕੋਈ ਹੋਰ ਅੜਿੱਕੇ ਨਾ ਲਾਵੇ ਮੇਰੀ ਫਿਲਮ ਪੂਰੀ ਕਰਨ 'ਚ, ਵੀ ਡੇਟ ਨਾ ਦੇਵੇ, ਮੇਰੀ ਗੱਲ ਨਹੀਂ ਸੁਣਦਾ, ਗੱਲ ਨਹੀਂ ਮੰਨਦਾ। ਇਹ ਚੀਜ਼ਾਂ ਕਰਕੇ ਨਾ ਹੌਲੀ ਹੌਲੀ ਉਹ ਗਰੁੱਪ ਬਣ ਗਿਆ।
ਇਹ ਮਸਲਾ ਹੈ ਤੇ ਉਹਨੂੰ ਗਰੁੱਪ ਦਾ ਨਾਮ ਦਿੱਤਾ ਜਾਣ ਲੱਗਿਆ। ਦੂਜੀ ਗੱਲ ਹੈ, ਇਹ ਹਾਈਲਾਈਟ ਗੱਲ ਕਿਵੇਂ ਹੋਈ ਵੀ ਗਰੁੱਪ ਬਣ ਗਏ? ਇਹ ਹਾਈਲਾਈਟ ਗੱਲ ਉਵੇਂ ਹੋਈ, ਜਦੋਂ ਅਸੀਂ ਸਿਨੇਮੇ 'ਚ ਨਵੇਂ ਨਵੇਂ ਆਏ, ਉਦੋਂ ਪ੍ਰੋਸੈਸ ਇਹ ਚੱਲਦਾ ਸੀ ਵੀ ਤੁਸੀਂ ਮਿਹਨਤ ਕਰਦੇ ਰਹੋ, ਜੇ ਤੁਸੀਂ ਠੀਕ ਮਿਹਨਤ ਕਰ ਰਹੇ ਹੋ ਨਾ ਤਾਂ ਇੱਕ ਦਿਨ ਤੁਸੀਂ ਅੱਗੇ ਆ ਜਾਣਾ। ਉਹਦੇ 'ਚ ਅਸੀਂ ਟਾਈਮ ਨਹੀਂ ਮਿਥਿਆ ਜੀ ਵੀ ਸਾਨੂੰ ਛੇ ਮਹੀਨੇ ਲੱਗਣਗੇ, ਚਾਰ ਮਹੀਨੇ ਲੱਗਣਗੇ, ਚਾਰ ਸਾਲ ਲੱਗਣਗੇ, ਅੱਠ ਸਾਲ ਲੱਗਣਗੇ। ਭਾਜੀ, ਨਹੀਂ ਲੱਗਿਆ। ਭਾਜੀ, ਮੈਂ ਹੁਣ ਕਦੋਂ ਸਟੈਬਲਿਸ਼ ਹੋਇਆ ਕਿ ਭਾਜੀ ਮੈਨੂੰ ਅਠਾਈ ਸਾਲ ਹੋ ਗਏ ਲੱਗੇ ਨੂੰ ਜੀ।
ਬਹੁਤ ਵੱਡਾ ਸਮਾਂ।
ਹੁਣ ਅੱਜ ਜੇ ਕੋਈ ਕਹੇ ਵੀ ਤੁਸੀਂ ਦਸ ਸਾਲ ਵੇਟ ਕਰਨੀ ਹੈ, ਭਾਜੀ ਅਗਲਾ ਕਹਿੰਦਾ ਦਸ ਸਾਲ ਤਾਂ ਦੁਨੀਆ ਬਦਲ ਜਾਣੀ ਹੈ।
ਦੁਨੀਆ ਬਦਲ ਜਾਣੀ।
ਸੋ ਇਸ ਕਰਕੇ ਸਾਨੂੰ ਉਦੋਂ ਸਾਡੇ ਮਨਾਂ 'ਚ ਇਹ ਗੱਲ ਵਸਾਈ ਗਈ ਸੀ ਜਾਂ ਸਾਨੂੰ ਇਹ ਗੱਲ ਆਪ ਖੁਦ ਨੂੰ ਵੀ ਲੱਗਦੀ ਸੀਗੀ ਵੀ ਤੁਸੀਂ ਆਪਣੇ ਆਪ ਨੂੰ ਤਿਆਰ ਕਰੋ। ਜ਼ਿੰਦਗੀ ਕਹਿੰਦੇ ਹਰ ਬੰਦੇ ਨੂੰ ਮੌਕਾ ਦਿੰਦੀ ਹੈ। ਜੇ ਤੁਹਾਡੀ ਤਿਆਰੀ ਚਾਲੀ ਪਰਸੈਂਟ ਹੈ, ਤੁਹਾਨੂੰ ਜ਼ਿੰਦਗੀ ਨੇ ਮੌਕਾ ਦਿੱਤਾ ਅੱਸੀ ਪਰਸੈਂਟ, ਗੈਪ ਬਹੁਤ ਵੱਡਾ ਹੈ।
ਬਹੁਤ ਵੱਡਾ ਗੈਪ।
ਤੁਸੀਂ ਆਪਣੀ ਤਿਆਰੀ ਨੱਬੇ ਪਰਸੈਂਟ ਰੱਖਣੀ ਹੈ। ਜੇ ਜ਼ਿੰਦਗੀ ਨੇ ਸੱਤਰ ਪਰਸੈਂਟ ਮੌਕਾ ਦਿੱਤਾ, ਤੁਸੀਂ ਜਲਦੀ ਦਿਖਾਓ ਕਿ ਆਹ ਲਓ ਜੀ, ਤੁਹਾਡੀ ਸ਼ਕਲ ਖਤਮ ਹੋ ਗਈ ਭਾਜੀ। ਹੁਣ ਇਹੀ ਮਸਲਾ ਹੈ। ਹੁਣ ਲੋਕ ਇਹ ਕਹਿੰਦੇ ਨੇ, ਪਤਾ ਨਹੀਂ ਬੱਚਿਆਂ ਦਾ ਵਿਚਾਰ ਠੀਕ ਵੀ ਹੋ ਸਕਦਾ, ਆਪਾਂ ਉਹਨਾਂ ਨੂੰ ਕੰਡੈਮ ਨਹੀਂ ਕਰਦੇ। ਹੁਣ ਉਹ ਇਹ ਕਹਿੰਦੇ ਨੇ, ਕਹਿੰਦੇ ਵੀ ਕੰਮ ਤਾਂ ਕਰੇ ਤੋਂ ਆਉਣਾ, ਹੌਲੀ ਹੌਲੀ ਨਾਲੇ ਕਰੀ ਜਾਵਾਂਗੇ, ਨਾਲੇ ਸਿੱਖੀ ਜਾਵਾਂਗੇ। ਸਾਡੇ ਵਾਲੇ ਉਦੋਂ ਆਹ ਮਸਲਾ ਸੀ, ਕਹਿੰਦੇ ਸਿੱਖ ਲਓ ਪਹਿਲਾਂ, ਫੇਰ ਆਇਓ ਬਾਈ।